ਸਵਾਗਤ ਹੈ ਤੁਹਾਡਾ, ਤੁਸੀਂ ਦੇਖ ਰਹੇ ਹੋ News State Punjab Haryana Himachal. ਮੈਂ ਹਾਂ ਤੁਹਾਡੇ ਨਾਲ ਸਿਮਰਨ ਕੌਰ, ਲੈ ਕੇ ਹਾਜ਼ਰ ਹਾਂ ਨਿਊਜ਼ ਸਟੇਟ ਦਾ ਡਿਬੇਟ ਸ਼ੋਅ ਗੱਲ ਪੰਜਾਬ ਦੀ। ਪੰਜਾਬ ਦੀ ਰਾਜਨੀਤੀ 'ਚ ਇੰਨੇ ਦਿਨੀ ਅਕਾਲੀ ਦਲ ਨੂੰ ਲੈ ਕੇ ਉਥਲ-ਪੁਥਲ ਚੱਲ ਰਹੀ ਹੈ। ਅਕਾਲੀ ਦਲ ਦੇ ਦੋ ਫਾੜ ਹੋਣ ਤੋਂ ਬਾਅਦ Sukhbir Badal ਇਕੱਲੇ ਪੈਂਦੇ ਹੋਏ ਨਜ਼ਰ ਆ ਰਹੇ ਨੇ। ਅਕਾਲ ਤਖਤ ਵੱਲੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ ਨੇ ਇਜਲਾਸ ਦੌਰਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਨਵੇਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਚੁਣਿਆ। ਇਸੇ ਦੇ ਨਾਲ ਹੀ ਸਤਵੰਤ ਕੌਰ ਨੂੰ ਪੰਥਕ ਕੌਂਸਲ ਦੇ ਚੇਅਰਪਰਸਨ ਵਜੋਂ ਨਿਯੁਕਤ ਕੀਤਾ ਗਿਆ। ਤੇ ਕੁੱਲ ਮਿਲਾ ਕੇ ਹੁਣ ਅਕਾਲੀ ਦਲ ਦੇ ਦੋ ਹਿੱਸੇ ਹੋ ਗਏ ਨੇ ਤੇ ਜਿੱਥੇ ਅਕਾਲੀ ਦਲ ਸੁਧਾਰ ਲਹਿਰ ਨੂੰ ਅਕਾਲੀ ਦਲ ਵਿੱਚ ਮਿਲਾ ਕੇ ਪਾਰਟੀ ਨੂੰ ਮਜ਼ਬੂਤ ਕਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀ, ਉੱਥੇ ਹੁਣ ਸੁਧਾਰ ਲਹਿਰ ਦੇ ਬਾਗੀ ਧੜੇ ਨੇ ਵੱਖਰਾ ਅਕਾਲੀ ਦਲ ਬਣਾ ਕੇ ਪਾਰਟੀ ਤੇ ਆਪਣੀ ਦਾਅਵੇਦਾਰੀ ਠੋਕੀ ਹੈ। ਹੁਣ ਸਵਾਲ ਇਹ ਉੱਠ ਰਹੇ ਨੇ ਕਿ ਸਿਰਫ Sukhbir Badal ਦੀ ਪ੍ਰਧਾਨੀ ਦੀ ਜ਼ਿੱਦ ਕਰਕੇ ਹੀ ਅਕਾਲੀ ਦਲ ਦੇ ਦੋ ਹਿੱਸੇ ਹੋਏ, ਜਾਂ ਜਿਵੇਂ ਕਿ ਸੁਖਬੀਰ ਬਾਦਲ ਕਹਿ ਰਹੇ ਨੇ ਕਿ ਭਾਜਪਾ ਦੇ ਦਖਲ ਕਾਰਨ ਬਾਗੀ ਧੜੇ ਨੇ ਵੱਖਰਾ ਅਕਾਲੀ ਦਲ ਬਣਾਇਆ। ਮੁੱਦਾ ਗਰਮ ਹੈ ਤੇ ਸਵਾਲ ਵੀ ਵੱਡਾ ਹੈ ਕਿ ਆਖਰ ਹੁਣ ਅਕਾਲੀ ਦਲ ਦਾ ਵਾਰਸ ਕੌਣ ਹੋਏਗਾ? ਦੋਵਾਂ ਧੜਿਆਂ ਵਿੱਚੋਂ ਅਕਾਲੀ ਦਲ ਦੇ ਚੋਣ ਨਿਸ਼ਾਨ ਤੇ ਕਿਸ ਦੀ ਦਾਅਵੇਦਾਰੀ ਹੋਏਗੀ ਤੇ Sukhbir Badal ਦੀ ਅਕਾਲੀ ਦਲ ਮਹਿਜ਼ ਇੱਕ ਪਰਿਵਾਰ ਦਾ ਇਕੱਠ ਬਣ ਕੇ ਰਹਿ ਜਾਵੇਗੀ? ਇਹਨਾਂ ਸਾਰਿਆਂ ਸਵਾਲਾਂ ਦੇ ਜਵਾਬ ਜਾਣਨ ਦੀ ਕੋਸ਼ਿਸ਼ ਕਰਾਂਗੇ ਅੱਜ ਗੱਲ ਪੰਜਾਬ ਦੀ 'ਚ। ਲੇਕਿਨ ਉਸ ਤੋਂ ਪਹਿਲਾਂ ਤੁਹਾਨੂੰ ਗ੍ਰਾਫਿਕਸ ਦੇ ਜ਼ਰੀਏ ਸਮਝਾ ਦਿੰਨੇ ਆ ਕਿ ਕੌਣ-ਕੌਣ ਕਿਹੜੇ ਧੜੇ ਵਿੱਚ ਖੜਾ। ਅਕਾਲੀ ਦਲ ਪੁਰਾਣੇ ਦੀ ਜੇ ਗੱਲ ਕਰੀਏ, ਉਹਦੇ ਚ Sukhbir Badal ਨੇ, ਹਰਸਿਮਰਤ ਕੌਰ ਬਾਦਲ ਨੇ, ਬਿਕਰਮਜੀਤ ਮਜੀਠੀਆ ਨੇ, ਦਲਜੀਤ ਚੀਮਾ ਨੇ, ਮਹੇਸ਼ਇੰਦਰ ਸਿੰਘ ਗਰੇਵਾਲ ਨੇ, ਬਲਵਿੰਦਰ ਭੂੰਦੜ ਨੇ, ਪਰਮਜੀਤ ਸਰਨਾ ਨੇ। ਤੇ ਉੱਥੇ ਨਵੇਂ ਅਕਾਲੀ ਦਲ ਦੀ ਜੇ ਗੱਲ ਕਰੀਏ, ਯਾਨੀ ਕਿ ਬਾਗੀ ਧੜੇ ਦੇ ਬਣਾਏ ਗਏ ਅਕਾਲੀ ਦਲ ਦੀ, ਗਿਆਨੀ ਹਰਪ੍ਰੀਤ ਸਿੰਘ ਜੋ ਕਿ ਪ੍ਰਧਾਨ ਨੇ, ਨਾਲ ਹੀ ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂ ਮਾਜਰਾ ਵੀ ਨਵੇਂ ਅਕਾਲੀ ਦਲ ਦੇ ਮੈਂਬਰ ਨੇ, ਪਰਮਿੰਦਰ ਢੀਂਡਸਾ ਨਵੇਂ ਅਕਾਲੀ ਦਲ ਦੇ ਮੈਂਬਰ ਨੇ, ਸੁਰਜੀਤ ਸਿੰਘ ਰੱਖੜਾ, ਗੋਬਿੰਦ ਸਿੰਘ ਲੌਂਗੋਵਾਲ, ਸੁੱਚਾ ਸਿੰਘ ਛੋਟੇਪੁਰ। ਤੇ ਇਹ ਉਹ ਨਾਮੀ ਸ਼ਖਸੀਅਤਾਂ ਨੇ ਜੋ ਕਦੇ ਪੰਜਾਬ ਦੀ ਰਾਜਨੀਤੀ 'ਚ ਰਾਜ ਕਰਦੀਆਂ ਸੀ, ਪਰ ਅੱਜ ਤਸਵੀਰ ਬਦਲ ਚੁੱਕੀ ਹੈ। ਇੱਕ ਦੂਸਰੇ ਦੇ ਆਮੋ ਸਾਹਮਣੇ ਇਹ ਵੱਡੇ ਲੀਡਰ ਖੜੇ ਨੇ ਜੋ ਕਿ ਕਦੇ ਇੱਕ ਦੂਸਰੇ ਦੇ ਪੱਖ ਵਿੱਚ ਖੜੇ ਹੁੰਦੇ ਸੀ। ਤੇ ਸਵਾਲ ਵੱਡੇ ਨੇ ਕਿਉਂਕਿ ਕਈ ਵੱਡੇ ਆਗੂ ਜਿਹੜੇ ਨੇ ਉਹ ਪੁਰਾਣੇ ਅਕਾਲੀ ਦਲ ਨੂੰ ਛੱਡ ਕੇ ਪਹਿਲਾਂ ਬਾਗੀ ਧੜੇ ਦਾ ਹਿੱਸਾ ਬਣੇ ਸੀਗੇ ਤੇ ਉਸ ਤੋਂ ਬਾਅਦ ਹੁਣ ਉਹਨਾਂ ਨੇ ਆਪਣੀ ਨਵੀਂ ਅਕਾਲੀ ਦਲ ਪਾਰਟੀ ਦਾ ਐਲਾਨ ਕੀਤਾ ਹੈ। ਇਸ ਤੇ ਆਗੂਆਂ ਦਾ ਕੀ ਕੁਝ ਕਹਿਣਾ, ਇੱਕ ਵਾਰ ਇਹ ਵੀ ਸੁਣ ਲੈਂਦੇ।
ਸਿੰਘ ਸਾਹਿਬ ਹਰਪ੍ਰੀਤ ਸਿੰਘ ਨੇ ਆ ਸਾਰੇ ਤੁਹਾਡੇ ਜ਼ਿਲ੍ਹੇ ਦੇ ਰਖੜਾ ਚੰਦੂ ਮਾਜਰਾ ਨੇ ਸਾਰਿਆਂ ਨੇ ਸੈਂਟਰ ਨਾਲ ਮਿਲ ਕੇ ਪਲਾਨ ਬਣਾ ਲਿਆ ਕਿ ਜੇ ਪੰਜਾਬ ਦੇ ਉੱਤੇ ਤੁਸੀਂ ਕਾਬਜ ਹੋਣਾ ਤੇ ਬਾਦਲ ਪਰਿਵਾਰ ਨੂੰ ਪਾਸੇ ਕਰ ਦਿਓ। ਫਿਰ ਪਲਾਨ ਬਣਾਇਆ ਕਿਵੇਂ ਪਾਸੇ ਹੋਣਗੇ। ਉਹ ਹਰਪ੍ਰੀਤ ਨਾਲ ਗੱਲ ਹੋ ਗਈ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਕੋਲੇ ਦਰਖਾਸਤ ਦੇ ਦਿਓ, ਮੈਂ ਤਲਬ ਕਰਕੇ ਇਹਨੂੰ ਪੰਥ ਤੋਂ ਕੱਢ ਦੂੰਗਾ। ਆ ਸਾਰੀ ਪਲੈਨਿੰਗ ਹੋਈ, ਕਿਹੜਾ ਕਿਹੜਾ ਮੈਂਬਰ ਕਮੇਟੀ 'ਚ ਬਣਾਇਆ ਜਾਊਗਾ, ਕਿਵੇਂ ਕਿਵੇਂ ਕੀਤਾ ਜਾਊਗਾ, ਕਿਵੇਂ ਸਮਨ ਕੀਤੇ ਜਾਣਗੇ, ਸਾਰੀ ਪਲੈਨਿੰਗ। ਮੇਰੇ ਕੋਲੇ ਇਹਨਾਂ ਨੇ ਸਾਡੇ ਤੇ ਸਮਨ ਕਰਤੇ। ਜਦੋਂ ਪਾਰਟੀ ਵਿੱਚ ਆਏ ਤੇ ਪਾਰਟੀ ਨੇ ਕਿਹਾ ਕਿ ਆਪਣੀ ਇੱਕ ਮਰਿਆਦਾ ਹੈ ਸਿੱਖ ਪੰਥ ਦੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਦੋਂ ਵੀ ਬੁਲਾਇਆ ਜਾਏ ਉਹ ਕੋਈ ਦਲੀਲ ਨਹੀਂ ਦਿੰਦਾ, ਸਿਰ ਝੁਕਾ ਲੈਂਦਾ ਹੈ। ਮੈਂ ਕੀ ਲਿਖ ਕੇ ਦਿੱਤਾ, ਸਾਰਿਆਂ ਨੇ ਸਜਾ ਕਰਕੇ ਅਸੀਂ ਲਿਖਿਆ ਕਿ ਸਾਡੇ 10 ਸਾਲ ਦੇ ਸਰਕਾਰ ਦੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਜੇ ਸਾਡੀ ਸਰਕਾਰ ਦੇ ਕੋਈ ਫੈਸਲੇ ਤੋਂ, ਸਾਡੇ ਅਫਸਰ ਦੇ ਕੋਈ ਗਲਤੀ ਕਰਕੇ, ਸਾਡੇ ਵਰਕਰ ਨੇ ਜੇ ਕੋਈ ਗਲਤੀ ਕੀਤੀ ਹੋਏ, ਸਾਡੀ ਪਾਰਟੀ ਤੋਂ ਕੋਈ ਗਲਤ ਫੈਸਲਾ ਹੋਇਆ, ਸਾਰਾ ਕੁਝ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਣੀ ਝੋਲੀ 'ਚ ਪਾਉਣਾ ਹੈ। ਪਰ ਉਹਨਾਂ ਨਿਸ਼ਾਨਾ ਸੀ ਕਿ ਆਹ ਝੋਲੀ 'ਚ ਪਾਊਗਾ ਤੇ ਇਹਨੂੰ ਅਸੀਂ ਕੱਢ ਦਾਂਗੇ।
7 ਮੈਂਬਰੀ ਕਮੇਟੀ ਬਣਾਈ ਸੀ ਸ੍ਰੀ ਅਕਾਲ ਤਖਤ ਸਾਹਿਬ ਨੇ, ਤੇ ਉਹਨਾਂ ਨੇ ਅੰਦਰ ਬੈਠਿਆਂ ਨੇ ਆਪਣਾ ਚੁੱਲ੍ਹਾ ਲੈ ਕੇ ਆਪਣੇ ਚੁੱਲ੍ਹੇ ਤੇ ਅੰਦਰ ਬੈਠਿਆਂ ਨੇ 7 ਮੈਂਬਰੀ ਕਮੇਟੀ ਨੂੰ ਮਜਬੂਰ ਕੀਤਾ ਕਿ ਤੁਸੀਂ ਅਸਤੀਫੇ ਦੇ ਦਿਓ। ਆ ਬੈਠੇ ਨੇ ਝੁੰਦਾ ਸਾਹਿਬ, ਦੱਸ ਕੇ ਵੀ ਗਏ ਨੇ ਸਾਡੇ ਤੇ ਦਬਾਅ ਪਏ, ਅਸਤੀਫੇ ਦੇ ਦਿਓ। ਦੋਵਾਂ ਨੇ ਅਸਤੀਫੇ ਦੇਤੇ। ਔਰ ਮੈਨੂੰ ਫਖਰ ਹੋ ਰਿਹਾ ਅੱਜ ਕਿ ਮੈਂ ਇਹਨਾਂ ਪੰਜਾਂ ਦੇ ਨਾਂ ਜਿਹੜੇ ਆ ਉਹ ਆਪਣੇ ਹੱਥੀਂ ਲਿਖੇ ਸੀ ਤੇ ਇਹਨਾਂ ਨੇ ਮੇਰੇ ਲਿਖੇ ਹੋਏ ਨਾਵਾਂ ਦੀ ਲਾਜ ਰੱਖੀ ਪੰਜਾਂ ਨੇ। ਇਹਨਾਂ ਨੇ ਕਿਹਾ ਹੁਣ ਅਸੀਂ ਕੀ ਕਰੀਏ? ਆਦੇਸ਼ ਤਾਂ ਸੀ ਕਿ ਇੱਕੋ ਚੁੱਲ੍ਹੇ ਤੇ ਬੈਠਣਾ, ਉਹ ਤਾਂ ਚੁੱਲ੍ਹਾ ਲੈ ਕੇ ਅੰਦਰ ਵੜ ਗਏ। ਇਹਨਾਂ ਨੇ ਬੂਹੇ ਠਕਠਕਾਏ, ਪੰਜ ਮੈਂਬਰੀ ਕਮੇਟੀ ਨੇ ਬੂਹੇ ਠਕਠਕਾਏ, ਖੋਲੋ, ਗੱਲ ਕਰੋ ਸਾਡੇ ਨਾਲ ਆ ਕੇ। ਕਹਿੰਦੇ ਅਸੀਂ ਨਹੀਂ ਸੁਣਦੇ, ਤੁਸੀਂ ਅਸਤੀਫੇ ਦੇ ਕੇ ਆਓ। ਇਹ ਫਿਰ ਪੰਥ ਕੋਲ ਗਏ। ਪੰਥ ਦੇ ਅੱਗੇ ਇਹਨਾਂ ਪੰਜਾਂ ਨੇ ਝੋਲੀ ਅੱਡੀ ਤੇ ਪੰਥ ਨੇ ਇਹਨਾਂ ਦੀ ਝੋਲੀ ਦੇ ਵਿੱਚ ਮਿੱਟੀ ਪਾਈ ਔਰ ਇਹਨਾਂ ਦੇ ਕੋਲ ਇਹਨਾਂ ਨੂੰ ਪਾਣੀ ਦਿੱਤਾ ਵੀ ਜਾਓ, ਜਾ ਕੇ ਆਪਣੀ ਮਿੱਟੀ ਤੇ ਆਪਣੇ ਪਾਣੀ ਦੇ ਨਾਲ ਗੁੰਨੋ ਤੇ ਵੱਖਰਾ ਚੁੱਲ੍ਹਾ ਬਣਾਓ।
15 ਲੱਖ ਪੰਜਾਬ ਦੇ ਲੋਕਾਂ ਨੇ, ਜਿਹਦੇ ਵਿੱਚੋਂ ਸਿੱਖ ਵੀ ਨੇ, ਹਿੰਦੂ ਵੀ ਨੇ, ਉਹਨਾਂ ਨੇ ਆਪਣੇ ਘਰ ਦੇ ਵਿਹੜਿਆਂ ਦੇ ਵਿੱਚੋਂ ਇਹਨਾਂ ਦੀ ਝੋਲੀ ਦੇ ਵਿੱਚ ਮਿੱਟੀ ਪਾਈ ਤੇ ਉਸ ਮਿੱਟੀ ਦੇ ਨਾਲ ਅੱਜ ਇਹ ਚੁੱਲ੍ਹਾ ਤਿਆਰ ਹੋਇਆ। ਤੇ ਹੁਣ ਉਹ ਸਾਨੂੰ ਕਹਿੰਦੇ ਨੇ ਇਹ ਵੱਖਰਾ ਚੁੱਲ੍ਹਾ ਬਣਾ ਲਿਆ, ਅਕਾਲ ਤਖਤ ਦੇ ਆਦੇਸ਼ ਦੀ ਉਲੰਘਣਾ ਜੀ। ਇਹ ਵੱਖਰਾ ਨਹੀਂ ਬਣਾਇਆ, ਤੁਹਾਡੇ ਕਰਕੇ ਇਹ ਵੱਖਰਾ ਬਣਿਆ। ਹੁਣ ਇਹੋ ਹੀ ਅਸਲੀ ਚੁੱਲ੍ਹਾ ਹੈ, ਇਹੋ ਹੀ ਅਸਲੀ ਚੁੱਲ੍ਹਾ ਹੈ ਔਰ ਇਹਦੇ ਤੇ ਹੀ ਹੁਣ ਇਕੱਠਾ ਹੋਣਾ ਪਏਗਾ ਸਭ ਨੂੰ। ਔਰ ਮੈਂ ਇਹ ਅਪੀਲ ਕਰਦਾ ਉਸ ਚੁੱਲ੍ਹੇ ਦੇ ਆਲੇ ਦੁਆਲੇ ਬੈਠੇ ਆਗੂਆਂ ਨੂੰ ਵੀ ਕਿ ਇਸ ਚੁੱਲ੍ਹੇ 'ਚ ਕੁਝ ਨਹੀਂ ਰਿਹਾ, ਹੁਣ ਇਹਦੇ 'ਚ ਅੱਗ ਨਹੀਂ ਤਪਣੀ ਹੈ, ਤੇ ਰੋਟੀਆਂ ਕਿੱਥੋਂ ਲਾਹ ਲਓਗੇ ਤੁਸੀਂ? ਹੁਣ ਸਾਡੇ ਕੋਲੇ ਆਓ।
ਤੇ ਆਪੋ ਆਪਣੀ ਗੱਲ ਰੱਖੀ ਹੈ ਨਵੇਂ ਤੇ ਪੁਰਾਣੇ ਅਕਾਲੀ ਦਲ ਦੇ ਪ੍ਰਧਾਨਾਂ ਨੇ, ਜਿੱਥੇ Sukhbir Badal ਨੇ ਕਿਹਾ ਹੈ ਕਿ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੇ ਲਈ ਉਹਨਾਂ ਦੇ ਆਗੂਆਂ ਨੂੰ ਵੱਖ ਕੀਤਾ ਗਿਆ ਤਾਂ ਕਿ ਅਕਾਲੀ ਦਲ ਕੱਲਾ ਪੈ ਜਾਵੇ। ਤੇ ਉੱਥੇ ਹੀ ਹਰਪ੍ਰੀਤ ਸਿੰਘ ਨੇ ਕਿਹਾ ਹੈ ਕਿ ਜਦੋਂ ਅਵਹੇਲਨਾ ਕੀਤੀ ਗਈ, ਉਹਨਾਂ ਦੇ ਜਿਹੜੇ ਲੀਡਰ ਨੇ ਉਹਨਾਂ ਦੇ ਮਾਣ ਸਨਮਾਨ, ਉਹਨਾਂ ਦੀ ਗੱਲ ਨਹੀਂ ਸੁਣੀ ਗਈ, ਤਾਂ ਜਾ ਕੇ ਉਹਨਾਂ ਨੂੰ ਹੁਕਮ ਹੋਇਆ ਕਿ ਜਾ ਕੇ ਆਪਣਾ ਵੱਖਰਾ ਚੁੱਲ੍ਹਾ, ਵੱਖਰੀ ਪਾਰਟੀ ਬਣਾਓ। ਤੇ ਹੁਣ ਪੰਜਾਬ ਦੀ ਸਿਆਸਤ 'ਚ ਸ਼੍ਰੋਮਣੀ Akali Dal ਵਰਸਸ ਸ਼੍ਰੋਮਣੀ ਅਕਾਲੀ ਦਲ ਹੋਇਆ। ਹਾਲਾਂਕਿ ਚੋਣਾਂ 'ਚ ਅਜੇ ਸਮਾਂ ਹੈ ਤੇ ਇਹ ਵੀ ਕਿਹਾ ਜਾਂਦਾ ਹੈ ਕਿ ਰਾਜਨੀਤੀ 'ਚ ਕੁਝ ਵੀ ਪਰਮਾਨੈਂਟ ਨਹੀਂ ਹੁੰਦਾ, ਕਿਉਂਕਿ ਪਹਿਲਾਂ ਇਹੀ ਲੀਡਰ ਸੀਗੇ ਜਿਹੜੇ ਅਕਾਲੀ ਦਲ ਸੁਧਾਰ ਲਹਿਰ ਦੇ ਜ਼ਰੀਏ ਆਪਣਾ ਵਿਰੋਧ ਦਰਜ ਕਰਵਾ ਰਹੇ ਸੀ ਤੇ ਇਹਨਾਂ ਨੂੰ ਫਿਰ ਹੁਕਮ ਹੋਇਆ ਸੀ ਕਿ ਤੁਸੀਂ ਅਕਾਲੀ ਦਲ ਦੇ ਨਾਲ ਹੀ ਇੱਕ ਸੰਗਠਨ ਬਣਾਓ। ਬੈਠਕਾਂ ਵੀ ਚੱਲੀਆਂ, ਵੱਡੇ ਲੀਡਰ ਵੀ ਇਹਨਾਂ ਬੈਠਕਾਂ 'ਚ ਸ਼ਾਮਲ ਹੋਏ ਤੇ ਮਤਾ ਵੀ ਪਾਸ ਹੋਇਆ ਕਿ ਪੁਰਾਣੇ ਬਾਗੀ ਲੀਡਰ ਸਾਰੇ ਮਿਲ ਕੇ ਅਕਾਲੀ ਦਲ ਨੂੰ ਮਜ਼ਬੂਤ ਕਰਨਗੇ। ਲੇਕਿਨ ਫਿਰ ਗੱਲ ਨਹੀਂ ਬਣੀ। ਗੱਲ ਕਿਉਂ ਨਹੀਂ ਬਣੀ? ਗੱਲ ਪ੍ਰਧਾਨੀ ਤੇ ਨਹੀਂ ਬਣੀ। ਉਸ ਤੋਂ ਬਾਅਦ ਫਿਰ ਤੋਂ ਜਿਹੜੇ ਬਾਗੀ ਲੀਡਰ ਸੀ ਉਹਨਾਂ ਨੇ ਨਵਾਂ ਅਕਾਲੀ ਦਲ ਬਣਾਇਆ ਤੇ ਪੰਜਾਬ ਦੀ ਰਾਜਨੀਤੀ 'ਚ ਹੁਣ ਕਿਸ ਤਰੀਕੇ ਦਾ ਮੋੜ ਆਏਗਾ, ਕਿਉਂਕਿ ਪੰਥਕ ਪਾਰਟੀ ਹੈ ਅਕਾਲੀ ਦਲ ਤੇ ਆਖਰਕਾਰ ਜਿਹੜੇ ਕੌਮ ਦੇ ਲੋਕ ਨੇ, ਜਿਹੜੇ ਪੰਥਕ ਲੋਕ ਨੇ, ਜਿਹੜੇ ਪੰਥ ਨੂੰ ਮੰਨਦੇ ਨੇ, ਉਹ ਕਿਹੜੇ ਅਕਾਲੀ ਦਲ ਨੂੰ ਵੋਟ ਦੇਣਗੇ, ਇਹ ਵੱਡਾ ਸਵਾਲ ਹੈ। ਅੱਜ ਇਸੇ ਤੇ ਅਸੀਂ ਚਰਚਾ ਕਰਾਂਗੇ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਅਮਰਜੀਤ ਤਾਰਨੀ ਜੀ ਜੁੜ ਗਏ ਨੇ। ਅਮਰਜੀਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਅਮਰਜੀਤ ਜੀ, ਪੰਜਾਬ 'ਚ ਕਦੀ ਬੋਲਬਾਲਾ ਹੁੰਦਾ ਸੀ ਅਕਾਲੀ ਦਲ ਦਾ, ਇੱਕੋ ਹੀ ਪਾਰਟੀ ਸੀ ਜਿੱਥੇ ਪੂਰਾ ਪੰਜਾਬ ਇਕੱਠਾ ਹੋ ਕੇ ਹੁੰਗਾਰਾ ਭਰਦਾ ਸੀ ਅਕਾਲੀ ਦਲ ਦਾ, ਕਿਉਂਕਿ ਇਹ ਪਾਰਟੀ ਉਹ ਪਾਰਟੀ ਸੀਗੀ ਜਿਹਨੇ ਪੰਜਾਬ ਨੂੰ, ਪੰਜਾਬੀ ਨੂੰ, ਪੰਥ ਨੂੰ, ਸਿੱਖੀ ਨੂੰ ਬਚਾਇਆ ਸੀ ਤੇ ਅੱਗੇ ਵੀ ਵਧਾਇਆ ਸੀਗਾ। ਲੇਕਿਨ ਜਦੋਂ ਪਾਰਟੀ ਦੇ ਲੀਡਰਾਂ ਦੀ ਆਪਸ 'ਚ ਸੁਰ ਨਹੀਂ ਰਲੀ, ਰਾਏ ਨਹੀਂ ਲੜੀ, ਇੱਕ ਇੱਕ ਕਰਕੇ ਸੀਨੀਅਰ ਲੀਡਰ ਜਿਹੜੇ ਪਾਰਟੀ ਛੱਡ ਛੱਡ ਕੇ ਚਲੇ ਗਏ। ਕਈ ਲੀਡਰਾਂ ਨੇ ਆਪੋ ਆਪਣੇ ਜਿਹੜੇ ਆਪੋ ਆਪਣੀਆਂ ਗੱਲਾਂ ਵੀ ਦੱਸੀਆਂ ਕਿ ਕਿਉਂ ਆਖਰਕਾਰ ਉਹਨਾਂ ਨੇ ਪਾਰਟੀ ਛੱਡੀ ਹੈ, ਤੇ ਬਹੁਤਿਆਂ ਨੇ ਇਹੀ ਕਿਹਾ ਕਿ ਸੁਖਬੀਰ ਬਾਦਲ ਦੀ ਜ਼ਿੱਦ ਦੀ ਵਜ੍ਹਾ ਦੇ ਨਾਲ ਉਹ ਪਾਰਟੀ ਛੱਡ ਕੇ ਵੱਖਰੇ ਦਲ 'ਚ ਚਲੇ ਗਏ ਨੇ। ਉਹਨਾਂ 'ਚ ਕਈ ਵੱਡੇ ਚਿਹਰੇ ਵੀ ਸ਼ਾਮਲ ਸੀਗੇ। ਤੇ ਹੁਣ ਜਦੋਂ ਨਵੀਂ ਪਾਰਟੀ ਬਣ ਹੀ ਗਈ ਹੈ, ਅਕਾਲੀ ਦਲ ਨੂੰ ਕਿਸ ਤਰੀਕੇ ਦਾ ਢਾਹ ਲੱਗੇਗਾ? ਕਿਉਂਕਿ ਵੈਸੇ ਹੀ ਕਿਹਾ ਜਾ ਰਿਹਾ ਸੀ ਕਿ ਰਿਵਾਈਵਲ ਹੁਣ ਅਕਾਲੀ ਦਲ ਦਾ ਹੋਣਾ ਬਹੁਤ ਔਖਾ ਹੈ, ਬਹੁਤ ਮਿਹਨਤ ਸੁਖਬੀਰ ਬਾਦਲ ਨੂੰ ਕਰਨੀ ਪਏਗੀ, ਤੇ ਹੁਣ ਜਦੋਂ ਨਵਾਂ ਅਕਾਲੀ ਦਲ ਆ ਗਿਆ ਤੇ ਮਿਹਨਤ ਡਬਲ ਹੋ ਜਾਏਗੀ।
ਐਸੀ ਗੱਲ ਨਹੀਂ ਹੈਗੀ। ਤੁਸੀਂ ਪਿਛਲਾ ਇਤਿਹਾਸ ਸ਼੍ਰੋਮਣੀ ਅਕਾਲੀ ਦਲ ਦਾ ਦੇਖੋ ਕਿ ਉਸ ਦੇ ਵਿੱਚ ਕਿੰਨੇ ਵਾਰ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਉਣ ਵਾਸਤੇ ਕੇਂਦਰੀ ਏਜੰਸੀਆਂ ਨੇ ਕਿਸ ਕਿਸ ਤਰ੍ਹਾਂ ਦੇ ਬੰਦਿਆਂ ਨੂੰ ਪੱਟ ਕੇ ਕਿਸ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਹੈਗਾ ਢਾਹ ਲਾਉਣ ਦੀ ਕੋਸ਼ਿਸ਼ ਕੀਤੀ। ਜੇ ਆਪਾਂ ਬਹੁਤੀ ਦੂਰ ਨਾ ਜਾਈਏ, ਆਪਾਂ ਨੇੜੇ ਚਲੇ ਜਾਈਏ, ਢੀਂਡਸਾ ਸਾਹਿਬ ਨੇ ਇੱਕ ਸ਼੍ਰੋਮਣੀ ਅਕਾਲੀ ਦਲ ਬਣਾਇਆ ਔਰ ਉਸ ਤੋਂ ਬਾਅਦ ਬ੍ਰਹਮਪੁਰਾ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਬਣਾਇਆ।
ਹੂੰ ਹੂੰ
ਦੇਖੋ, ਇਹ ਚੁੱਲ੍ਹੇ ਤਾਂ ਸਾਰੇ ਹੀ ਆਪਣੇ ਆਪਣੇ ਬਣਾਉਂਦੇ ਹੈਗੇ ਆ, ਪਰ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਇੱਕ ਸੀ, ਇੱਕ ਰਹੇਗਾ, ਇੱਕ ਹੀ ਜਿਹੜਾ ਹੈਗਾ ਸਾਰਾ ਕੁਝ ਹੋਵੇਗਾ।
ਹੂੰ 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 ਹੂੰ
ਔਰ ਦੂਜੀ ਗੱਲ, ਜਿਹੜਾ ਹੁਣ ਨਵਾਂ ਜਿਹੜਾ ਹੈਗਾ ਨਵਾਂ ਚੁੱਲ੍ਹਾ ਖੁੱਲਿਆ ਹੈਗਾ, ਉਸ ਦੇ ਵਿੱਚ ਉਸ ਨੂੰ ਕੌਣ ਜਿਹੜਾ ਹੈਗਾ ਰਹਿਨੁਮਾਈ ਦੇ ਰਿਹਾ ਹੈਗਾ, ਉਹਦੇ ਬਾਰੇ ਮੈਂ ਥੋੜੀ ਜਿਹੀ ਗੱਲ ਕਰਨੀ ਚਾਹੂੰਗਾ ਕਿ ਸਿੱਖਾਂ ਦੀ ਇੱਕ ਸਰਮੌਰ ਸੰਸਥਾ ਹੈਗੀ ਹੈ, ਜਿਸ ਨੂੰ ਜਿਹੜਾ ਹੈਗਾ ਉਸ ਵਿਅਕਤੀ ਨੂੰ ਲਾਇਆ ਜਾਂਦਾ ਹੈ ਕਿ ਇਹ ਦੇਖ ਕੇ ਕਿ ਉਹਦੀ ਐਜੂਕੇਸ਼ਨ ਸਹੀ ਹੋਵੇ, ਉਹਦਾ ਸਿੱਖੀ ਪ੍ਰਤੀ ਰਵੱਈਆ ਸਹੀ ਹੋਵੇ, ਸਿੱਖ ਰਹਿ ਰਹਿਤਾਂ ਜਿਹੜੀਆਂ ਹੈਗੀਆਂ ਉਹਨਾਂ ਦਾ ਧਾਰਨੀ ਹੋਵੇ।
ਹੂੰ ਹੂੰ ਜੀ। ਹੂੰ
ਪਰ ਜਦੋਂ ਕਿਸੇ ਇਨਸਾਨ ਦੇ ਵਿਕ ਕੇ ਏਜੰਸੀਆਂ ਦੇ ਹੱਥੋਂ ਆਪਣੇ ਹੀ ਲੋਕਾਂ ਦਾ ਜਿਹੜਾ ਹੈਗਾ ਕਤਲ ਕਰਨਾ ਸ਼ੁਰੂ ਕਰ ਦਿੱਤਾ ਹੋਵੇ, ਤਾਂ ਜਿਹੜਾ ਸਵਾਲ ਖੜਾ ਹੁੰਦਾ ਹੈਗਾ, ਕਿਉਂਕਿ ਉਹੀ ਵਿਅਕਤੀ ਜਿਹੜਾ ਇੱਕ ਦਿਨ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜ ਕੇ ਇੱਕ ਜਿਹੜਾ ਹੈਗਾ ਫਰਮਾਨ ਜਾਰੀ ਕਰਦੇ ਸੀ, ਔਰ ਆ ਮੇਰੇ ਕੋਲ ਨਾ ਉਹਨਾਂ ਦਾ ਜਿਹੜਾ ਹੈਗਾ ਉਹ ਫਰਮਾਨ ਵੀ ਹੈਗਾ, ਜਿਹਦੇ ਵਿੱਚ 2 ਨੰਬਰ ਜਿਹੜਾ ਪੈਰਾ ਹੈਗਾ ਉਹ ਮੈਂ ਤੁਹਾਨੂੰ ਪੜ੍ਹ ਕੇ ਦਿਖਾਉਣਾ।
ਹੂੰ
ਵੱਖ ਹੋਇਆ ਧੜਾ ਅਲੱਗ ਚੁੱਲ੍ਹਾ ਸਮੇਟੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਕਾਰਜ ਕਰੇ, ਆਪਣੀਆਂ ਸਾਰੀਆਂ ਅਹੁਦੇਦਾਰੀਆਂ ਭੰਗ ਕਰੇ, ਇਹਨਾਂ ਦਾ ਵੱਖਰਾ ਸੁਰ ਰਾਗ ਮੀਡੀਆ ਵਿੱਚ ਨਹੀਂ ਦਿਖਣਾ ਚਾਹੀਦਾ।
ਹੂੰ ਹੂੰ
ਦੋਵੇਂ ਧਿਰਾਂ ਆਪਣੀ ਹਉਮੈ ਤੇ ਈਰਖਾ ਦਾ ਤਿਆਗ ਕਰਕੇ ਇਕੱਠੇ ਹੋ ਕੇ ਚੱਲਣ।
ਹੂੰ
ਲਓ, ਇਹ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਦੇ ਉਸ ਟਾਈਮ ਦੇ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਉਸ ਟਾਈਮ ਦੇ ਜਦੋਂ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਏ, ਤਾਂ ਇਹ ਫਰਮਾਨ ਜਾਰੀ ਜਿਹੜਾ ਹੈਗਾ ਜਿਹੜੇ ਅਕਾਲ ਤਖਤ ਦੇ ਜਥੇਦਾਰ ਕਰਨ ਪ੍ਰਧਾਨ ਵੱਖਰਾ ਚੁੱਲ੍ਹਾ ਅਕਾਲੀ ਦਲ ਦੇ ਬਣੇ ਹੈਗੇ ਆ, ਉਹਨਾਂ ਨੇ ਜਿਹੜਾ ਹੈਗਾ, ਕਿਉਂਕਿ ਉਹਨਾਂ ਦੀ ਮਨਸ਼ਾ ਸੀ, ਉਹ ਏਜੰਸੀਆਂ ਦੇ ਹੱਥਾਂ ਦੇ ਵਿੱਚ ਖੇਡ ਰਹੇ ਸੀ।
ਹੂੰ ਹੂੰ ਜੀ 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 ਜੀ
ਜਿਹੜੀ ਜਿਹੜੀ ਖਿਡਾਰ ਉਹ ਕਰ ਰਹੇ ਸੀ, ਇਹ ਬਹੁਤ ਪਹਿਲਾਂ ਤੋਂ ਸ਼ੁਰੂ ਹੋ ਗਈ ਸੀ। ਕਿਵੇਂ ਉਹ ਕੇਂਦਰ ਦੇ ਵਿੱਚ ਜਿਹੜਾ ਹੈਗਾ ਕਦੇ ਚੰਨੀ ਸਾਹਿਬ ਦੇ ਜਾਂਦੇ ਆ, ਕਦੇ ਚੱਢਾ ਸਾਹਿਬ ਦੇ ਜਾਂਦੇ ਆ, ਕਦੇ ਅਮਿਤ ਸ਼ਾਹ ਜੀ ਦੇ ਨਾਲ ਮੀਟਿੰਗਾਂ ਕਰਦੇ ਆ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਇਹ ਸਾਰਾ ਜਿਹੜਾ ਤਹਈਆ ਜਿਹੜਾ ਹੈਗਾ ਕੀਤਾ ਗਿਆ।
ਤੇ ਉਹ ਤੇ ਇੱਕ ਧਾਰਮਿਕ ਆਗੂ ਨੇ ਨਾ ਧਾਰਨੀ ਜੀ, ਉਹ ਧਾਰਮਿਕ ਆਗੂ ਨੇ, ਜੇ ਕਿਸੇ ਧਾਰਮਿਕ ਸਮਾਗਮ 'ਚ ਉਹਨਾਂ ਨੂੰ ਬੁਲਾਇਆ ਗਿਆ ਹੈ ਤੇ ਇਹਦੇ 'ਚ ਕੀ ਗਲਤ ਹੈ ਜੇ ਉਹ ਕਿਸੇ ਪੋਲੀਟੀਕਲ ਪਾਰਟੀ ਧਾਰਮਿਕ ਸਮਾਗਮ 'ਚ?
ਇੱਕ ਤੁਸੀਂ ਸਵਾਲ ਵਿੱਚ ਗੱਲ ਕੀਤੀ, ਕਿਹੜਾ ਧਾਰਮਿਕ ਸਮਾਗਮ ਸੀ ਜੀ?
ਜੀ
ਚੰਨੀ ਸਾਹਿਬ ਦੇ ਇੱਕ ਉਸ ਬੱਚੇ ਦਾ ਵਿਆਹ ਸੀ ਜਿਹੜਾ ਕਿ ਪਤਿਤ ਸਿੱਖ ਸੀ, ਔਰ ਦੂਜੇ ਪਾਸੇ ਚੱਢਾ ਸਾਹਿਬ ਵੀ ਪਤਿਤ ਸਿੱਖ ਸੀ।
ਹੂੰ ਹੂੰ
ਕਿਸ ਤਰ੍ਹਾਂ ਉਹ ਆਪਣੀ ਬੇਟੀ ਨੂੰ ਨਾਲ ਲੈ ਕੇ, ਚਲੋ ਬੇਟੀਆਂ ਤਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਜਿਸ ਤਰ੍ਹਾਂ ਉਹ ਜਿਹੜਾ ਹੈਗਾ ਮਰਸਡੀ ਕਾਰ ਦੇ ਵਿੱਚੋਂ ਉਤਰ ਕੇ ਭੱਜ ਰਹੇ ਸੀ, ਇਹ ਕੋਈ ਜਿਹੜਾ ਹੈਗਾ ਅਕਾਲ ਤਖਤ ਦੇ ਜਥੇਦਾਰ ਦੀ ਜਿਹੜੀ ਹੈਗੀ ਹੈ ਨਾ।
ਹੂੰ ਧਾਰਨੀ ਜੀ, ਜਦੋਂ ਢੀਂਡਸਾ ਸਾਹਿਬ ਜੀ ਹੁੰਦੇ ਸੀ ਨਾ, ਮੈਂ ਉਹਨਾਂ ਦਾ ਇੰਟਰਵਿਊ ਕੀਤਾ ਸੀ, ਮੇਰੇ ਨਾਲ ਉਹਦੀ ਗੱਲਬਾਤ ਹੋਈ ਸੀ ਉਹਨਾਂ ਦੀ। ਉਹਨਾਂ ਨੂੰ ਮੈਂ ਸਪੈਸ਼ਲ ਪੁੱਛਿਆ ਸੀ ਵੀ ਇਹ ਵਜ੍ਹਾ ਕੀ ਤੁਹਾਡੀ ਵੀ ਤੁਸੀਂ ਅਲੱਗ ਆਪਣੀ ਪਾਰਟੀ ਬਣਾਈ। ਉਹਨਾਂ ਨੇ ਸਿੱਧਾ ਕਿਹਾ ਸੀ ਸੁਖਬੀਰ ਬਾਦਲ ਦੇ ਨਾਲ ਵਿਚਾਰਧਾਰਾ ਸਾਡੀ ਨਹੀਂ ਰਲਦੀ, ਉਹ ਕਿਸੇ ਦੀ ਨਹੀਂ ਸੁਣਦੇ, ਤਾਂ ਕਰਕੇ ਉਹਨਾਂ ਨੇ ਆਪਣੀ ਵੱਖਰੀ ਪਾਰਟੀ ਬਣਾਈ ਸੀ ਤੇ ਉਹੀ ਹੋਇਆ। ਹੁਣ ਪਰਮਿੰਦਰ ਢੀਂਡਸਾ ਵੀ ਨਵੀਂ ਪਾਰਟੀ 'ਚ ਸ਼ਾਮਲ ਹੋ ਗਏ ਨੇ। ਸਾਡੇ ਨਾਲ ਚੰਦੂ ਪੀਰ ਮੁਹੰਮਦ ਜੀ ਜੁੜ ਗਏ ਨੇ, ਕਰਨੈਲ ਸਿੰਘ ਪੀਰ ਮੁਹੰਮਦ ਜੀ ਨਵੇਂ ਅਕਾਲੀ ਦਲ ਦੇ ਆਗੂ ਨੇ। ਪੀਰ ਮੁਹੰਮਦ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ News State Punjab Haryana Himachal ਤੇ।
ਹਾਂਜੀ ਸਿਮਰਨ ਕੌਰ ਜੀ, ਸਾਰਿਆਂ ਨੂੰ, ਦਰਸ਼ਕਾਂ ਨੂੰ ਤੇ ਤੁਹਾਨੂੰ ਸਤਿ ਸ੍ਰੀ ਅਕਾਲ।
ਜੀ ਬਿਲਕੁਲ। ਧਾਰਨੀ ਜੀ ਸਾਡੇ ਨਾਲ ਨੇ, ਅਮਰਦੀਪ ਧਾਰਨੀ ਜੀ ਅਕਾਲੀ ਦਲ ਦੇ ਬੜੇ ਸੀਨੀਅਰ ਆਗੂ ਨੇ, ਐਡਵੋਕੇਟ ਵੀ ਨੇ, ਤੇ ਇਹਨਾਂ ਦਾ ਇਹੀ ਕਹਿਣਾ ਕਿ ਹੁਣ ਏਜੰਸੀਆਂ ਦੇ ਹੱਥਾਂ 'ਚ ਜਿਹੜੇ ਬਾਗੀ ਧੜੇ ਦੇ ਆਗੂ ਆ ਗਏ ਨੇ ਤੇ ਉਹਨਾਂ ਦੀ ਕਠਪੁਤਲੀ ਬਣ ਕੇ ਤਾਂ ਕਰਕੇ ਨਵਾਂ ਧੜਾ ਬਣਾਇਆ ਗਿਆ ਤਾਂ ਕਿ ਪੁਰਾਣੇ ਧੜੇ ਨੂੰ ਢਾਹ ਲਾਈ ਜਾ ਸਕੇ। ਲੇਕਿਨ ਵੱਡਾ ਸਵਾਲ ਇੱਥੇ ਇਹੀ ਹੈ ਕਿ ਪੰਥਕ ਪਾਰਟੀ ਹੈ, ਪੰਥ ਨੂੰ ਕੀ ਮੈਸੇਜ ਆਏਗਾ? ਤੁਸੀਂ ਵੀ ਆਪਣਾ ਇੱਕ ਵੱਖਰਾ ਧੜਾ ਬਣਾ ਲਿਆ, ਕਿਉਂਕਿ ਜਿੱਦਾਂ ਧਾਰਨੀ ਜੀ ਨੇ ਦੱਸਿਆ ਕਿ ਹੁਕਮ ਤਾਂ ਇਹ ਹੋਇਆ ਸੀ ਕਿ ਸਾਰੇ ਜਾਣੇ ਇਕੱਠੇ ਹੋ ਜਾਣ ਤੇ ਪਾਰਟੀ ਨੂੰ ਮਜ਼ਬੂਤ ਕਰਨ, ਕਿਉਂਕਿ ਪੰਥਕ ਪਾਰਟੀ ਹੈ। ਤੁਸੀਂ ਵੱਖਰਾ ਆਪਣਾ ਧੜਾ ਬਣਾ ਲਿਆ ਤੇ ਇਹਦਾ ਕੀ ਮੈਸੇਜ ਲੋਕਾਂ ਤੱਕ ਜਾਏਗਾ?
ਦੇਖੋ, ਗੱਲ ਇਹ ਸਿਮਰਨ, ਅਸਲ ਦੇ ਵਿੱਚ ਧਾਰਨੀ ਸਾਹਿਬ ਬੜੇ ਸੁਲਝੇ ਹੋਏ ਐਡਵੋਕੇਟ ਨੇ, ਬੜੇ ਸਾਡੇ ਪਰਮ ਮਿੱਤਰ ਨੇ, ਪਰ ਇਹਨਾਂ ਦੀ ਮਜਬੂਰੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਵਜੋਂ ਇਹਨਾਂ ਨੇ ਸਾਰੀਆਂ ਗੱਲਾਂ ਕਹਿਣੀਆਂ ਹੀ ਨੇ, ਲੇਕਿਨ ਗਰਾਊਂਡ ਰਿਐਲਿਟੀ ਜਿਹੜੀ ਹੈ, ਸੱਚਾਈ ਜਿਹੜੀ ਹੈ, ਉਹਦੇ ਤੋਂ ਕੋਈ ਮੁਨਕਰ ਨਹੀਂ ਹੋਇਆ ਜਾ ਸਕਦਾ।
ਹੂੰ ਹੂੰ ਹੂੰ
105 ਸਾਲ ਹੋ ਗਏ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਬਣਿਆ।
ਹੂੰ
ਧਾਰਨੀ ਸਾਹਿਬ ਨੂੰ ਮੈਂ ਪੁੱਛਣਾ ਚਾਹਣਾ ਕਿ ਇਹਦੇ ਚ ਪ੍ਰਧਾਨ ਪਹਿਲਾਂ ਨਹੀਂ ਬਦਲੇ ਜਾਂਦੇ ਰਹੇ?
ਬਿਲਕੁਲ।
ਕੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਹਿਲਾਂ ਧੜੇ ਨਹੀਂ ਬਣਦੇ ਰਹੇ?
ਹੂੰ
ਲੇਕਿਨ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਦੋਂ ਜਥੇਦਾਰ ਮੋਹਨ ਸਿੰਘ ਤੁੜ ਪ੍ਰਧਾਨ ਸਨ, ਤਾਂ ਉਸ ਵੇਲੇ ਜਦੋਂ ਜਥੇਦਾਰ ਜਗਦੇਵ ਸਿੰਘ ਤਲਵੰਡੀ ਨੇ ਕਿਹਾ ਕਿ ਮੈਂ ਪ੍ਰਧਾਨਗੀ ਦਾ ਉਮੀਦਵਾਰ ਹਾਂ, ਜਥੇਦਾਰ ਮੋਹਨ ਸਿੰਘ ਤੁੜ ਨੂੰ ਅਸਤੀਫਾ ਦੇਣਾ ਚਾਹੀਦਾ, ਤੇ ਉਹਨਾਂ ਨੇ ਇੱਕ ਮਿੰਟ ਨਹੀਂ ਸੀ ਲਾਇਆ, ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ।
ਹੂੰ ਹੂੰ
ਉਦੋਂ ਗੱਲ ਇਹ ਬਣਾਈ ਗਈ ਸੀ ਮਾਝੇ ਤੇ ਮਾਲਵੇ ਦੀ, ਇਹ ਕਹਿੰਦੇ ਸੀ ਕਿ ਮਾਲਵੇ ਦਾ ਪ੍ਰਧਾਨ ਹੋਣਾ ਚਾਹੀਦਾ, ਜਥੇਦਾਰ ਤੁੜ ਜਿਹੜੇ ਮਾਝੇ ਦੇ ਨੇ, ਜਥੇਦਾਰ ਅਕਾਲ ਤਖਤ ਸਾਹਿਬ ਰਹਿ ਚੁੱਕੇ ਨੇ ਤੇ ਇਹਨਾਂ ਨੂੰ ਨਾਲ ਦੋ ਦੋ ਜ਼ਿੰਮੇਵਾਰੀਆਂ ਨਹੀਂ ਨਿਭਾਉਣੀਆਂ ਚਾਹੀਦੀਆਂ।
ਹੂੰ
ਤਾਂ ਜਥੇਦਾਰ ਮੋਹਨ ਸਿੰਘ ਤੁੜ ਨੇ ਇੱਕ ਮਿੰਟ ਨਹੀਂ ਸੀ ਲਾਇਆ, ਉਹਨਾਂ ਨੇ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਸੀ। ਅੱਜ ਵੀ ਜਦੋਂ ਅਸੀਂ ਸਾਰੇ ਧਾਰਨੀ ਸਾਹਿਬ, ਅਸੀਂ ਸਾਰੇ ਇਕੱਠੇ ਹੀ ਸੀ।
ਬਿਲਕੁਲ।
ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕੀ ਕਿਹਾ ਕਿ ਜੇਕਰ ਕੋਈ ਵਿਵਾਦ ਉੱਠਿਆ ਹੈ, ਜੇ ਤੁਹਾਡੇ ਕਰਕੇ ਇਸ ਵੇਲੇ ਪਾਰਟੀ ਦੇ ਵਿੱਚ ਫੁੱਟ ਪੈ ਰਹੀ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਅੱਗੇ ਨਹੀਂ ਵਧ ਰਿਹਾ, ਲੜਾਈ ਤਾਂ ਆਪਾਂ ਲੜਨੀ ਹੈ ਕਾਂਗਰਸ ਨਾਲ, ਬੀਜੇਪੀ ਨਾਲ, ਆਮ ਆਦਮੀ ਪਾਰਟੀ ਨਾਲ ਜਾਂ ਜਿਹੜੀ ਸੈਂਟਰ ਦੀ ਸਰਕਾਰ ਹੈ, ਲੇਕਿਨ ਇੱਥੇ ਲੜੀ ਆਪਾਂ ਆਪਸ ਵਿੱਚ ਜਾਂਦੇ ਆ, ਤੁਸੀਂ ਕੋਈ ਸਮਾਂ ਆਪਣੇ ਆਪ ਨੂੰ ਇਸ ਨਾਲੋਂ ਅਲੱਗ ਕਰ ਲਓ।
ਹੂੰ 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 ਹੂੰ
ਮੰਨ ਵੀ ਗਏ।
ਬਿਲਕੁਲ ਬਿਲਕੁਲ।
ਲੇਕਿਨ ਜਿਹੜੇ ਉਹਨਾਂ ਦੇ ਸਲਾਹਕਾਰ ਸੀ ਉਹ ਕਹਿੰਦੇ, ਬਾਦਲ ਸਾਹਿਬ, ਜੇ ਤੁਸੀਂ ਇਸ ਵਾਰ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਤੇ ਬਾਦਲ ਪਰਿਵਾਰ ਮਨਫੀ ਹੋ ਜਾਏਗਾ ਸਿੱਖ ਸਿਆਸਤ ਤੋਂ।
ਹੂੰ ਹੂੰ
ਲੇਕਿਨ ਤੁਸੀਂ ਇਹ ਦੇਖ ਲਓ ਕਿ 2015 ਤੋਂ ਬਾਅਦ ਜਿੰਨੀਆਂ ਵੀ ਵਿਧਾਨ ਸਭਾ ਚੋਣਾਂ ਆਈਆਂ ਨੇ ਜਾਂ ਪਾਰਲੀਮੈਂਟ ਇਲੈਕਸ਼ਨ ਆਏ ਨੇ ਜਾਂ ਈਵਨ ਬਾਈ ਇਲੈਕਸ਼ਨ ਆਏ ਨੇ, ਕੋਈ ਇੱਕ ਦੱਸ ਦਿਓ ਕਿ ਕੋਈ ਸੀਟ ਅਸੀਂ ਜਿੱਤ ਸਕੇ ਹੋਈਏ।
ਹੂੰ ਹੂੰ
ਉਹਦਾ ਕਾਰਨ ਕੀ ਹੈ?
ਹੂੰ ਹੂੰ
ਕਾਰਨ ਇਹੋ ਹੀ ਹੈ ਕਿ ਲੋਕ ਜਿਹੜੇ ਆ ਉਹ ਸਾਡੇ ਤੋਂ ਇੱਕ ਆਸ ਰੱਖਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਿਪਲੇਸਮੈਂਟ ਹੋਵੇਗੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਫਿਰ ਬਦਵਾ ਦੇਵਾਂਗੇ।
ਹੂੰ
ਜਦੋਂ ਅਸੀਂ ਆਪਣੀ ਇੱਕ ਹੱਠ ਧਰਮੀ ਕਰ ਲਈ ਤਾਂ ਤੁਸੀਂ ਇਹ ਦੇਖੋ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ, ਜਿਸ ਦਾ ਕੋਈ ਕੇਡਰ ਨਹੀਂ ਸੀ, ਜਿਸ ਦੇ ਕੋਲ ਕੁਝ ਵੀ ਨਹੀਂ ਸੀ, ਲੇਕਿਨ ਉਹਨੂੰ ਉਹਨਾਂ ਨੇ ਇੱਕ ਭਾਰੀ ਬਹੁਮਤ ਦੇ ਨਾਲ ਜਿਤਾ ਦਿੱਤਾ।
ਹੂੰ ਹੂੰ
ਅੱਜ ਵੀ ਹੁਣ ਤੁਸੀਂ ਦੇਖੋ ਐਕਸਪੈਰੀਮੈਂਟ ਕਿੰਨੇ ਕੁ ਕਰਨੇ ਨੇ।
ਹੂੰ
ਜਿਹੜਾ ਇਹ ਵਾਰ-ਵਾਰ ਕਹੀ ਜਾ ਰਹੇ ਆ ਕਿ ਗਿਆਨੀ ਹਰਪ੍ਰੀਤ ਸਿੰਘ ਬਣ ਗਏ, ਉਹ ਆਪਣੇ ਆਪ ਥੋੜਾ ਬਣੇ ਨੇ।
ਜੀ।
ਇਹ ਜਿਹੜੇ ਆਗੂ ਜਿੰਨੇ ਵੀ ਸੀ, ਇਹ ਸਾਰੇ ਆਗੂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਸੀ।
ਹੂੰ ਬਿਲਕੁਲ।
ਸਾਰਿਆਂ ਨੇ ਔਰ ਡੈਲੀਗੇਟ ਅਜਲਾਸ ਦੇ ਵਿੱਚ ਉਹਨਾਂ ਨੂੰ ਸਰਬਸੰਮਤੀ ਨਾਲ ਚੁਣਿਆ ਗਿਆ।
ਹੂੰ ਹੂੰ ਹੂੰ
ਤਿੰਨ ਵਾਰੀ ਪੁੱਛਿਆ ਗਿਆ ਕਿ ਤੁਸੀਂ ਕੋਈ ਵੀ ਤੁਹਾਡੇ ਵਿੱਚੋਂ ਕੋਈ ਵੀ ਉਮੀਦਵਾਰ ਬਣਨਾ ਚਾਹੁੰਦਾ ਬਣ ਜਾਵੇ। ਸੋ ਡੈਮੋਕ੍ਰੇਸੀ ਦੇ ਵਿੱਚ ਹੱਕ ਏ।
ਹੂੰ
ਫਿਰ ਇਹਨਾਂ ਨੂੰ ਇਹਨਾਂ ਜੇ ਇਹ ਸਮਝਦੇ ਨੇ ਕਿ ਇਸ ਦਲ, ਨਵੇਂ ਦਲ ਦੀ ਕੋਈ ਭੁਗਤ ਨਹੀਂ ਹੈਗੀ, ਇਹ ਇੰਨਾ ਵਿਰੋਧ ਕਿਉਂ ਕਰ ਰਹੇ ਨੇ?
ਬਿਲਕੁਲ। ਹੂੰ
ਇੰਨੇ ਨਿਵਾਣ ਦੇ ਵਿੱਚ ਜਾ ਕੇ ਧਾਰਨੀ ਸਾਹਿਬ ਤਾਂ ਚਲੋ ਕੁਝ ਨਹੀਂ ਬੋਲੇ, ਇਹਨਾਂ ਦੇ ਕੁਝ ਲੀਡਰ ਦਿੱਲੀ ਵਾਲੇ ਜਾਂ ਪੰਜਾਬ ਦੇ ਵਿੱਚੋਂ ਉਹ ਇੰਨੇ ਭੈੜੇ ਸ਼ਬਦਾਂ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਨੂੰ ਨਵਾਜ ਰਹੇ ਨੇ।
ਹੂੰ ਜੀ ਬਿਲਕੁਲ।
ਮਤਭੇਦ ਵਿਚਾਰਧਾਰਕ ਸਾਡੇ ਹੋ ਸਕਦੇ ਨੇ, ਲੇਕਿਨ ਇੱਕ ਦੂਜੇ ਦੀ ਕਿਰਦਾਰ ਕੁਸ਼ੀ ਕਰਨੀ, ਇੱਕ ਦੂਜੇ ਨੂੰ ਮਾੜਾ ਕਹਿਣਾ, ਉਹ ਵੀ ਉਹਨਾਂ ਨੂੰ ਜਿਨ੍ਹਾਂ ਨੂੰ ਪਹਿਲਾਂ ਤੁਸੀਂ ਇੰਨਾ ਵੱਡਾ ਮਾਣ ਸਤਿਕਾਰ ਦਿੰਦੇ ਰਹੇ ਹੋ।
ਹੂੰ ਪਰਸਨਲ ਅਟੈਕ ਨਹੀਂ ਕਰਨਾ ਚਾਹੀਦਾ। ਬਿਲਕੁਲ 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 ਬਿਲਕੁਲ।
ਇਸ ਕਰਕੇ ਇਹ ਗੱਲਾਂ ਦਾ ਕੋਈ ਮਤਲਬ ਨਹੀਂ ਹੈਗਾ, ਇਹ ਗੱਲਾਂ ਤੋਂ ਬਚਣ ਦੀ ਲੋੜ ਏ।
ਹਾਂ,
ਜੇ ਆਪਾਂ ਸਿੱਖ ਸਿਆਸਤ ਦੇ ਵਿੱਚ ਇੰਨਾ ਨਿਗਾਰ ਲੈ ਆਂਦਾ ਤੇ ਸਾਡੇ ਤੇ ਵਿਸ਼ਵਾਸ ਕੌਣ ਕਰੇਗਾ?
ਠੀਕ ਠੀਕ ਹੈ, ਬਿਲਕੁਲ। ਕਰਨੈਲ ਜੀ, ਧਾਰਨੀ ਜੀ ਨਾਲ ਸਾਡਾ ਸੰਪਰਕ ਟੁੱਟ ਗਿਆ, ਦੁਬਾਰਾ ਸੰਪਰਕ ਸਾਧਨ ਦੀ ਕੋਸ਼ਿਸ਼ ਕਰਾਂਗੇ, ਲੇਕਿਨ ਉਦੋਂ ਤੱਕ ਮੈਂ ਤੁਹਾਡੇ ਤੋਂ ਸਵਾਲ ਲੈਣੀ ਆ ਕਿ ਜਿੱਦਾਂ ਹੁਣ ਦੋ ਧੜੇ ਤੇ ਹੋ ਗਏ ਨੇ, ਦੋ ਸਵਾਲ ਨੇ ਮੇਰੇ ਤੁਹਾਨੂੰ ਕਿ ਜੇ ਸੁਖਬੀਰ ਬਾਦਲ ਐਗਰੀ ਹੋ ਜਾਂਦੇ ਕਿ ਉਹ ਪ੍ਰਧਾਨੀ ਛੱਡ ਦਿੰਦੇ ਨੇ ਅਕਾਲੀ ਦਲ ਦੀ, ਤੇ ਕਿਸੇ ਪ੍ਰੈਸ਼ਰ ਹੇਠਾਂ ਆ ਕੇ ਦੁਬਾਰਾ ਇਹ ਦੋ ਧੜੇ ਜਿਹੜੇ ਨੇ ਉਹ ਇੱਕ ਹੋ ਸਕਦੇ ਨੇ? ਧਾਰਨੀ ਜੀ ਸਾਡੇ ਨਾਲ ਜੁੜ ਗਏ, ਇਹਨਾਂ ਤੋਂ ਹੀ ਮੈਂ ਸਵਾਲ ਲੈ ਲੈਣਾ। ਧਾਰਨੀ ਜੀ, ਕੀ ਸੁਖਬੀਰ ਬਾਦਲ ਦੀ ਜ਼ਿੱਦ ਕੀ ਸੁਖਬੀਰ ਬਾਦਲ ਦੀ ਜ਼ਿੱਦ ਵਜ੍ਹਾ ਹੈ ਕਿ ਅੱਜ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਮਹਿਜ਼ ਕੁਝ ਹੀ ਲੀਡਰਾਂ ਤੱਕ ਸਿਮਟ ਕੇ ਰਹਿ ਗਿਆ? ਤੇ ਜੇ ਪ੍ਰਧਾਨੀ ਉਹਦੇ ਛੱਡ ਦਿੰਦੇ ਨੇ ਤੇ ਜੇ ਦੋਵੇਂ ਧੜੇ ਇੱਕੋ ਹੋ ਜਾਂਦੇ ਨੇ ਤੇ ਉਹ ਤਾਂ ਪਾਰਟੀ ਦੀ ਮਜ਼ਬੂਤੀ ਲਈ ਚੰਗਾ ਹੈ ਨਾ।
ਤੁਸੀਂ ਨਾ, ਮੈਂ ਬੜਾ ਹੈਰਾਨ ਹੋ ਰਿਹਾ ਇਸ ਸਵਾਲ ਤੋਂ। ਮੈਨੂੰ ਇੱਕ ਗੱਲ ਦੱਸੋ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤਾਂ ਆਪਣੀ ਪ੍ਰਧਾਨਗੀ ਛੱਡਤੀ ਸੀ, ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਨੇ ਹੁਕਮ ਕਰਿਆ ਉਹਨਾਂ ਨੇ ਛੱਡਤੀ।
ਜੀ ਹੂੰ ਹੂੰ
ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਨੇ ਭਰਤੀ ਦੇ ਹੁਕਮ ਦਿੱਤੇ, ਭਰਤੀ ਹੋਈ।
ਹੂੰ
ਭਰਤੀ ਹੋਣ ਤੇ ਬਾਅਦ ਉਹਨਾਂ ਨੂੰ ਦੁਬਾਰਾ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਹੈਗਾ ਪ੍ਰਧਾਨ ਬਕਾਇਦਾ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਚੁਣਿਆ ਗਿਆ ਔਰ ਚੁਣਨ ਤੋਂ ਬਾਅਦ ਉਹ ਸ਼੍ਰੋਮਣੀ ਅਕਾਲੀ ਦਲ ਦੇ ਬਕਾਇਦਾ ਪ੍ਰਧਾਨ ਬਣੇ। ਅੱਜ ਇਹ ਗੱਲ ਬਾਰ-ਬਾਰ ਕਹਿ ਦੇਣਾ ਕਿ ਜੀ ਉਹ ਜਿਹੜੇ ਹੈਗੇ ਆ ਉਹ ਛੱਡ ਦੇਣ, ਕਿਉਂ ਛੱਡ ਦੇਣ? ਇਹ ਜਿਹੜੇ ਵੱਖਰੇ ਚੁੱਲ੍ਹੇ ਵਾਲੇ ਆ ਜਿਨ੍ਹਾਂ ਨੂੰ ਤੁਸੀਂ ਬਾਰ-ਬਾਰ ਕਹਿ ਰਹੇ ਹੈਗੇ ਆ।
ਨਹੀਂ, ਕਿਉਂ? ਅਕਾਲੀ ਦਲ ਕੋ ਕੋਈ ਹੋਰ ਵੱਡਾ ਲੀਡਰ, ਵੱਡਾ ਚਿਹਰਾ ਨਹੀਂ ਹੈਗਾ ਜੋ ਪ੍ਰਧਾਨੀ ਸੰਭਾਲ ਸਕਦਾ?
ਨਹੀਂ, ਮੈਨੂੰ ਇੱਕ ਗੱਲ ਦੱਸੋ, ਮੈਂ ਚਲੋ ਮੈਂ ਸਵਾਲ ਕਰਦਾ ਹੈਗਾ ਜੀ ਕਿ ਇਹ ਜਿਹੜੇ ਚਾਰ ਮਤਲਬ ਜਿਹੜੇ ਹੈਗੇ ਆ ਇਕੱਠੇ ਹੋਏ ਹੈਗੇ ਆ, ਇਹਨਾਂ ਦੇ ਵਿੱਚ ਗਿਣਤੀ ਗਿਣੋ ਤੁਸੀਂ, ਇਹ ਚਾਰਾਂ ਨੂੰ ਠਿੱਪੀ ਲਾ ਕੇ ਜਿਹੜਾ ਹੈਗਾ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਪ੍ਰਧਾਨ ਆਪ ਬਣਨਾ ਸੀ।
ਜੀ ਜੀ ਹੂੰ
ਇਹਨਾਂ ਦੀ ਗਿਣਤੀ ਕਿੰਨੀ ਹੈਗੀ? ਅੱਜ ਸ਼੍ਰੋਮਣੀ ਅਕਾਲੀ ਦਲ ਸਾਰੇ ਦਾ ਸਾਰਾ ਸ਼੍ਰੋਮਣੀ ਅਕਾਲੀ ਦਲ ਖੜਾ। ਇਹ ਕਿੰਨੇ ਹੈਗੇ ਆ? ਉਂਗਲੀਆਂ ਤੇ ਗਿਣਨ ਵਾਲੇ ਹੈਗੇ ਆ। ਔਰ ਜਿੰਨੇ ਉਂਗਲੀਆਂ ਤੇ ਗਿਣਨ ਵਾਲੇ ਹੈਗੇ ਆ, ਇਹ ਸਾਰੇ ਦੇ ਸਾਰੇ ਵਿਅਕਤੀ ਜਿਹੜੇ ਹੈਗੇ ਆ, ਜਿਸ ਗੱਲ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਵੱਲ ਉਂਗਲੀ ਕਰਦੇ ਆ, ਇਹ ਸਾਰੇ ਹਾਜ਼ਰ ਸੀ ਉਸ ਵਿੱਚ।
ਹੂੰ
ਚਾਹੇ ਸੌਦੇ ਸਾਹਿਬ ਦੀਆਂ ਮਾਫੀਆਂ ਦੀ ਗੱਲ ਕਰੀ ਜਾਵੇ, ਚਾਹੇ ਬੇਅਦਬੀਆਂ ਦੀ ਗੱਲ ਕੀਤੀ ਜਾਵੇ, ਉਸ ਤੋਂ ਬਾਅਦ ਇਹਨਾਂ ਲੋਕਾਂ ਨੇ, ਚਾਹੇ ਢੀਂਡਸਾ ਸਾਹਿਬ ਕਹਿ ਲਓ, ਬਕਾਇਦਾ ਜਿਹੜਾ ਹੈਗਾ ਰਾਜ ਸਭਾ ਮਾਣੀ, ਉਹਨਾਂ ਦੇ ਮੁੰਡੇ ਨੇ ਜਿਹੜਾ ਹੈਗਾ ਮੰਤਰੀ ਬਣੇ, ਉਹਨਾਂ ਦੇ ਮੁੰਡਿਆਂ ਨੇ ਇਲੈਕਸ਼ਨ ਲੜੀ, ਸ਼੍ਰੋਮਣੀ ਅਕਾਲੀ ਦਲ ਵੱਲੋਂ ਲੜੀ।
ਹੂੰ ਹੂੰ ਹੂੰ
ਬ੍ਰਹਮਪੁਰਾ ਸਾਹਿਬ ਦੇ ਨਾਲ ਜਿਹੜੇ ਹੈਗੇ ਆ ਪੀਰ ਮੁਹੰਮਦ ਸਾਹਿਬ ਸੀ, ਇਹਨਾਂ ਨੇ ਆਪਣੀ ਪਾਰਟੀ ਭੰਗ ਕਰਕੇ ਮੇਨ ਅਕਾਲੀ ਦਲ ਦੇ ਵਿੱਚ ਫੇਰ ਇਹ ਸ਼ਾਮਲ ਹੋਏ।
ਹੂੰ
ਇਸੇ ਤਰੀਕੇ ਦੇ ਨਾਲ ਬਾਕੀ ਦੇ ਜਿਹੜੇ ਹੈਗੇ ਢੀਂਡਸਾ ਗਰੁੱਪ ਜਿਹੜਾ ਹੈਗਾ ਉਵੇਂ ਦਾ ਉਵੇਂ ਖੜਾ ਰਿਹਾ। ਬਾਅਦ ਦੇ ਵਿੱਚ ਚਲੋ ਉਹਨਾਂ ਦਾ ਵੀ ਕੋਈ ਬੱਟਾ ਨਹੀਂ ਦਿਆ ਹੈਗਾ। ਪੀਰ ਮੁਹੰਮਦ ਸਾਹਿਬ ਤਾਂ ਉਸੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆ ਗਏ ਸੀ।
ਠੀਕ ਹੈ, ਨਹੀਂ ਤੁਹਾਡੀ ਗੱਲ ਮੈਂ ਬਿਲਕੁਲ ਸਮਝ ਰਹੀ, ਲੇਕਿਨ ਮੇਰਾ ਸਵਾਲ ਉਹੀ ਹੈ ਕਿ ਜੇ ਪਾਰਟੀ ਨਹੀਂ ਹੈਂਡਲ ਹੋ ਪਾ ਰਹੀ, ਲੋਕ ਨਾਰਾਜ਼ ਨੇ, ਸੀਨੀਅਰ ਲੀਡਰ ਨਾਰਾਜ਼ ਨੇ, ਤੇ ਪ੍ਰਧਾਨ ਬਦਲ ਕੇ ਦੇਖ ਲੈਣਾ ਚਾਹੀਦਾ ਨਾ।
ਨਹੀਂ, ਤੁਹਾਨੂੰ ਕਿਹਨੇ ਕਿਹਾ ਇਹ ਗੱਲ?
ਕੋਈ ਵੱਡਾ ਚਿਹਰਾ ਅਕਾਲੀ ਦਲ ਕੋ, ਕੋਈ ਵੱਡਾ ਸੂਝਵਾਨ ਪ੍ਰਧਾਨ ਲਗਾ ਕੇ ਦੇਖੋ।
ਨਹੀਂ ਸਿਮਰਨ, ਤੁਹਾਨੂੰ ਕਿਹਨੇ ਕਿਹਾ?
ਹੂੰ
ਔਰ ਦੂਜੀ ਗੱਲ, ਅਸੀਂ ਕਦੋਂ ਸਲਾਹ ਇਹ ਮੰਗੀ ਹੈਗੀ ਹੈ ਕਿ ਅਸੀਂ ਜਿਹੜਾ ਹੈਗਾ ਸਾਡੀ ਪਾਰਟੀ ਹੈਂਡਲ ਨਹੀਂ ਹੋ ਰਹੀ?
ਹੂੰ ਹੂੰ
ਤੁਹਾਨੂੰ ਕਿਹਨੇ ਇਹ ਗੱਲ ਕਹੀ ਹੈਗੀ ਹੈ? ਇਹਨਾਂ ਦੇ ਕਹਿਣ ਨਾਲ ਨਾਸ਼
ਐਡੇ ਵੱਡੇ ਵੱਡੇ ਲੀਡਰ, ਦੂਸਰੀ ਪਾਰਟੀ ਬਣ ਗਈ, ਦੂਸਰਾ ਅਕਾਲੀ ਦਲ ਬਣ ਗਿਆ, ਦੋ ਪ੍ਰਧਾਨ ਹੋ ਗਏ, ਜਨ ਲੋਕਾਂ ਤੱਕ ਕੀ ਮੈਸੇਜ ਆ ਰਿਹਾ ਤਾਰਨੀ ਜੀ?
ਨਹੀਂ ਬਣ ਜਵੇ, ਨਹੀਂ ਬਣ ਜਵੇ।
ਲੋਕਾਂ ਤੱਕ ਕੀ ਮੈਸੇਜ ਆ ਰਿਹਾ?
ਦੇਖੋ ਇਹ
ਲੋਕ ਵੋਟ ਕਰਦੇ ਸੀ ਅਕਾਲੀ ਦਲ ਨੂੰ, ਕਿਹੜੇ ਅਕਾਲੀ ਦਲ ਨੂੰ ਵੋਟ ਕਰਨਗੇ ਲੋਕ?
ਮੈਂ ਤੁਹਾਨੂੰ ਦੱਸਦਾ ਹੈਗਾ ਕਿ 12-13 ਵਾਰ ਏਜੰਸੀਆਂ ਨੇ ਅਕਾਲੀ ਦਲ ਬਣਾਇਆ, ਕਦੇ ਡੈਮੋਕ੍ਰੈਟਿਕ ਬਣਿਆ, ਕਦੇ ਅਕਾਲੀ ਦਲ ਮਾਨ ਬਣਿਆ, ਕਦੇ ਸਰਬਹਿੰਦ ਸ਼੍ਰੋਮਣੀ ਅਕਾਲੀ ਦਲ ਬਣਿਆ। ਕਦੇ ਇੱਕ ਵਾਰ ਸ਼੍ਰੋਮਣੀ ਅਕਾਲੀ ਦਲ ਚੀਮਾ ਵੀ ਬਣ ਗਿਆ ਸੀ, ਤਲਵੰਡੀ ਵੀ ਬਣ ਗਿਆ ਸੀ।
ਚਲੋ, ਮੈਨੂੰ ਇੱਕ ਗੱਲ ਤੁਹਾਡੀਆਂ ਗੱਲਾਂ ਤੋਂ ਮੈਨੂੰ ਸਮਝ ਆ ਰਹੀ ਹੈ ਵੀ ਕੁਝ ਵੀ ਹੋ ਜਾਏ, ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਬਾਦਲ ਹੀ ਰਹੇਗਾ। ਇਹ ਤੁਸੀਂ ਡਾਇਰੈਕਟਲੀ ਔਰ ਇਨਡਾਇਰੈਕਟਲੀ ਤੁਸੀਂ ਕਹਿਣਾ ਚਾਹੁੰਦੇ ਹੋ। ਠੀਕ ਹੈ, ਪੀਰ ਮੁਹੰਮਦ ਜੀ ਸਾਡੇ ਨਾਲ ਨੇ।
ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਨਹੀਂ, ਸਰਦਾਰ ਸੁਖਬੀਰ
ਪੀਰ ਮੁਹੰਮਦ ਜੀ, ਤੁਸੀਂ ਕੁਝ ਕਹਿਣਾ ਚਾਹ ਰਹੇ ਸੀ, ਧਾਰਨੀ ਜੀ ਦੀ ਗੱਲ ਦਾ ਜਵਾਬ ਦੇਣਾ ਚਾਹ ਰਹੇ ਸੀ।
ਮੈਂ ਗੱਲ ਕਹਿਣੀ ਚਾਹਣਾ ਧਾਰਨੀ ਸਾਹਿਬ ਨੂੰ, ਇੱਕ ਮਿੰਟ ਗੱਲ ਸੁਣੋ, ਇੱਕ ਮਿੰਟ
ਸਿੰਘ ਬਾਦਲ ਨੂੰ ਡੈਲੀਗੇਟਾਂ ਨੇ ਪ੍ਰਧਾਨ ਚੁਣਿਆ।
ਜੀ ਜੀ ਜੀ।
ਗੱਲ ਸੁਣੋ ਧਾਰਨੀ ਸਾਹਿਬ, ਗੱਲ ਇਹ ਆ ਕਿ ਤੁਸੀਂ ਦੇਖੋ, ਤੁਸੀਂ ਕਹਿ ਰਹੇ ਹੋ ਕਿ ਲੀਡਰ ਇਹਨਾਂ ਕੋਲ ਕਿਹੜਾ ਹੈ, ਜਾਂ ਇਹ ਜਿਹੜੇ ਆ ਇਹ ਕੁਝ ਲੋਕ ਨੇ। ਹੁਣ ਤੁਹਾਨੂੰ ਮੈਂ ਗਿਣਤੀ ਕਰਾਉਣਾ ਚਾਹਣਾ, ਦੋ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਨੇ, ਜਿਨ੍ਹਾਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਹੀ ਭਰੋਸਾ ਕਰਦਾ ਰਿਹਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 3 ਵਾਰ ਪ੍ਰਧਾਨ ਰਹੇ ਨੇ ਬੀਬੀ ਜਗੀਰ ਕੌਰ, ਸਾਬਕਾ ਕੈਬਨਿਟ ਮਿਨਿਸਟਰ ਨੇ।
ਹੂੰ
ਫਿਰ ਉਸ ਤੋਂ ਅੱਗੇ ਆ ਜਾਓ ਭਾਈ ਗੋਬਿੰਦ ਸਿੰਘ ਲੌਂਗੋਵਾਲ, ਉਹ 2-3 ਵਾਰ ਉਹ ਐਸਜੀਪੀਸੀ ਦੇ ਪ੍ਰਧਾਨ ਰਹੇ ਨੇ, ਨਾਲ ਉਹ ਕੈਬਨਿਟ ਮਿਨਿਸਟਰ ਰਹੇ ਨੇ ਪੰਜਾਬ ਸਰਕਾਰ ਦੇ ਵਿੱਚ।
ਹੂੰ
ਫਿਰ ਅੱਗੇ ਆ ਜਾਓ ਵਿੱਤ ਮੰਤਰੀ, ਖਜ਼ਾਨਾ ਮੰਤਰੀ ਸਰਦਾਰ ਪਰਮਿੰਦਰ ਸਿੰਘ ਢੀਂਡਸਾ। ਇੱਕ ਕੈਬਨਿਟ ਦੇ ਵਿੱਚ ਸਿਮਰਨ ਕੌਰ ਜੀ ਜੇ 18 ਮੰਤਰੀ ਹੁੰਦੇ ਆ ਤੇ ਉਹਦੇ ਵਿੱਚੋਂ ਇਸ ਵੇਲੇ 10 ਸਾਡੇ ਨਾਲ ਖੜੇ ਨੇ।
ਹੂੰ
ਇਹ ਕੀ ਗੱਲਾਂ ਕਰ ਰਹੇ ਨੇ? ਸਿਟਿੰਗ ਜਿਹੜੇ ਹੈਗੇ ਨੇ ਐਮਐਲਏ, ਉਹ ਮਨਪ੍ਰੀਤ ਸਿੰਘ ਇਆਲੀ, ਉਹ ਸਾਡੇ ਨਾਲ ਖੜੇ ਨੇ।
ਤਿੰਨ ਗਿਣੇ ਆ ਜੀ ਹਾਲੇ ਇਹਨਾਂ ਨੇ।
ਹੂੰ
ਸਾਬਕਾ ਐਮਐਲਏਆਂ ਦੀ ਗਿਣਤੀ ਤਕਰੀਬਨ ਘੱਟੋ ਘੱਟ ਵੀ ਜੇ ਜ਼ਿਆਦਾ ਨਹੀਂ ਤੇ 2 ਦਰਜਨ ਐਮਐਲਏ ਜਿਹੜੇ ਸਾਬਕਾ ਨੇ ਉਹ ਸਾਡੇ ਨਾਲ ਖੜੇ ਨੇ।
ਹੂੰ ਹੂੰ
ਐਸਜੀਪੀਸੀ ਦੇ ਤਕਰੀਬਨ 42 ਤੋਂ ਲੈ ਕੇ 44 ਮੈਂਬਰ ਐਸਜੀਪੀਸੀ ਸਾਡੇ ਕੋਲ ਖੜੇ ਨੇ।
ਠੀਕ ਹੈ, ਮੁਕਾਬਲਾ ਬਰਾਬਰੀ ਦਾ ਉਹ ਸਾਨੂੰ ਵੀ ਦਿਖ ਰਿਹਾ, ਵੱਡੇ ਚਿਹਰੇ ਇੱਧਰ ਵੀ ਨੇ, ਵੱਡੇ ਚਿਹਰੇ ਉੱਧਰ ਵੀ ਨੇ, ਲੇਕਿਨ ਸਵਾਲ ਉਹੀ ਹੈ ਕਿ ਜਨਤਾ ਕਿੱਧਰ ਜਾਏ, ਜਨਤਾ ਕੀ ਸਮਝੇ, ਕਿਹੜੇ ਅਕਾਲੀ ਦਲ ਨੂੰ ਜਨਤਾ ਵੋਟ ਕਰੇ?
ਹਾਂ ਦੇਖੋ, ਜਨਤਾ ਦੇ ਸਾਹਮਣੇ ਤੁਸੀਂ ਦੇਖੋ, ਇਹ ਗੱਲ ਕਹਿੰਦੇ ਕਿ ਇਹਨਾਂ ਨੂੰ ਕਿਸੇ ਨੂੰ ਹੋਰ ਅਧਿਕਾਰ ਨਹੀਂਗਾ।
ਜੀ। ਹੂੰ
ਸ਼੍ਰੋਮਣੀ ਅਕਾਲੀ ਦਲ ਦਾ ਇੱਕ ਆਮ ਵਰਕਰ ਵੀ ਦਾਅਵਾ ਕਰ ਸਕਦਾ ਕਿ ਮੈਂ ਐਸਜੀਪੀਸੀ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਲੜ ਸਕਦਾ।
ਹੂੰ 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 ਹੂੰ
ਕੀ ਹੱਕ ਨਹੀਂ ਹੈਗਾ? ਧਾਰਨੀ ਸਾਹਿਬ ਵੀ ਲੜ ਸਕਦੇ ਆ, ਮੈਂ ਵੀ ਲੜ ਸਕਦਾ, ਲੇਕਿਨ ਲੋਕਾਂ ਨੇ ਜਿਨ੍ਹਾਂ ਨੂੰ ਮਾਣ ਸਤਿਕਾਰ ਦੇਣਾ ਹੁੰਦਾ ਉਹਨਾਂ ਨੂੰ ਇੱਕ ਬਹੁਤ ਸੰਮਤੀ ਨਾਲ ਦਿੱਤਾ ਜਾਂਦਾ।
ਠੀਕ
ਹੁਣ ਤੁਸੀਂ ਦੇਖੋ, ਗਿਆਨੀ ਹਰਪ੍ਰੀਤ ਸਿੰਘ ਨੇ ਸੋਸ਼ਲ ਮੀਡੀਆ ਦੇ ਉੱਤੇ ਕਹਿ ਦਿੱਤਾ।
ਠੀਕ, ਸਮਾਂ ਮੇਰੇ ਕੋਲ ਘੱਟ ਹੈ, ਮੇਰੇ ਕੋਲ ਸਮਾਂ ਘੱਟ ਹੈ। ਕਰਨੈਲ ਜੀ, ਅਮਰਦੀਪ ਜੀ, ਆਪਣੀ ਗੱਲ ਕਹੋ। ਹਾਂਜੀ
ਦੇਖੋ, ਮੈਂ ਤਾਂ ਸਿੰਪਲ ਗੱਲ ਕਰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਡੈਲੀਗੇਟਾਂ ਨੇ ਜਿਹੜਾ ਹੈਗਾ ਪ੍ਰਧਾਨ ਚੁਣਿਆ, ਬਕਾਇਦਾ ਉਹਦੀ ਜਿਹੜੀ ਹੈਗੀ ਭਰਤੀ ਹੋਈ, ਭਰਤੀ ਹੋਣ ਦੇ ਬਾਅਦ ਡੈਲੀਗੇਟ ਚੁਣੇ ਗਏ, ਡੈਲੀਗੇਟਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਆਪਣਾ ਪ੍ਰਧਾਨ
ਜੀ। ਹਾਂ,
ਇੱਧਰ ਵੀ ਡੈਲੀਗੇਟਾਂ ਨੇ ਚੁਣਿਆ ਜੀ।
ਬਣਾਇਆ। ਇਹ ਵੱਖਰੇ ਚੁੱਲ੍ਹੇ ਵਾਲੇ ਆ ਜਿਹੜੇ, ਇਹ ਪਾਰਟੀ ਦਾ ਦੱਸਣ ਪਹਿਲਾਂ ਆਪਣੀ ਕਿਹੜੀ ਹੈਗੀ ਆ, ਹਾਲੇ ਤੱਕ ਤਾਂ ਇਹਨਾਂ ਦੀ ਪਾਰਟੀ ਉਹ ਕੋਈ ਨਹੀਂ ਹੈਗੀ ਰਜਿਸਟਰਡ,
ਠੀਕ ਹੈ, ਮੇਰੇ ਕੋਲ ਸਮਾਂ ਘੱਟ ਹੈ,
ਸ਼੍ਰੋਮਣੀ
ਇਹ ਤਾਂ ਹਾਲੇ ਹਵਾ ਦੇ
ਸਮਾਂ
ਅਕਾਲੀ ਦਲ,
ਵਿੱਚ ਤੁਰੇ ਫਿਰ।
ਘੱਟ ਹੈ, ਮੇਰੇ ਕੋਲ ਸਮਾਂ ਬਹੁਤ ਘੱਟ ਹੈ।
ਸ਼੍ਰੋਮਣੀ ਅਕਾਲੀ ਦਲ।
ਇੱਕ ਸਵਾਲ ਦਾ ਬਹੁਤ ਘੱਟ ਸ਼ਬਦਾਂ 'ਚ ਮੈਂ ਤੁਹਾਡੇ ਦੋਵਾਂ ਕੋਲ, ਮਾਨਯੋਗ ਸਾਡੇ ਪੈਨਲਿਸਟ ਕੋਲ ਜਵਾਬ ਚਾਹੂੰਗੀ ਮੈਂ। ਪੀਰ ਮੁਹੰਮਦ ਜੀ, ਪਹਿਲਾਂ ਤੁਹਾਡੇ ਕੋਲ ਚੋਣ ਨਿਸ਼ਾਨ ਦੀ ਜੇ ਗੱਲ ਕਰੀਏ, ਕਿਉਂਕਿ ਹੁਣ ਤੁਸੀਂ ਅਕਾਲੀ ਦਲ ਬਣਾਇਆ, ਅੱਗੇ ਪਿੱਛੇ ਕੋਈ ਪ੍ਰੀਫਿਕਸ ਜਾਂ ਸਫਿਕਸ ਲਗਾਇਆ ਨਹੀਂ ਹੈ। ਚੋਣ ਨਿਸ਼ਾਨ ਤੁਸੀਂ ਅਕਾਲੀ ਦਲ ਵਾਲਾ ਆਪਣੇ ਕਲੇਮ ਕਰਦੇ ਹੋ ਜਾਂ ਨਵਾਂ ਚੋਣ ਨਿਸ਼ਾਨ?
ਕਾਨੂੰਨੀ ਤੌਰ ਤੇ ਕਰਾਂਗੇ, ਡੈਮੋਕ੍ਰੈਟਿਕ ਢੰਗ ਤਰੀਕੇ ਨਾਲ ਕਰਾਂਗੇ, ਕਿਉਂਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਕੋਲ ਜਦੋਂ ਅਸੀਂ ਜਾਵਾਂਗੇ ਤਾਂ ਅਸੀਂ ਉਹ ਸਾਰੀ ਸਥਿਤੀ ਰੱਖਾਂਗੇ।
ਹੂੰ ਠੀਕ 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 ਠੀਕ, ਬਿਲਕੁਲ ਬਿਲਕੁਲ।
ਵਿਧਾਨ ਸਭਾ ਦੇ ਵਿੱਚ ਇੱਕ ਐਮਐਲਏ ਇਹਨਾਂ ਕੋਲ, ਇੱਕ ਸਾਡੇ ਕੋਲ,
ਸਮਾਂ ਮੇਰੇ ਕੋਲ ਘੱਟ ਹੈ। ਅਮਰਦੀਪ ਜੀ, ਬਹੁਤ ਬਹੁਤ ਘੱਟ ਸ਼ਬਦਾਂ 'ਚ ਆਪਣੀ ਗੱਲ ਕਹੋ।
ਕੱਲ ਤਾਂ ਗੋਡਾ ਰੱਖ ਕੇ ਜਿਹੜਾ ਹੈਗਾ ਖੋਹਣ ਨੂੰ ਫਿਰਦੇ ਸੀ, ਤਿੰਨ ਪਿੱਲਰ ਢਾਉਣੇ ਸੀ ਇਹਨਾਂ ਨੇ,
ਇੱਕ ਐਮਐਲਏ ਸਾਡੇ ਕੋਲ।
ਹੂੰ
ਅੱਜ ਇਹ ਡੈਮੋਕ੍ਰੈਟਿਕ ਤਰੀਕੇ ਦੇ ਉੱਤੇ ਆ ਗਏ। ਇਹਨਾਂ ਨੂੰ ਹਾਲੇ ਤੱਕ ਸਮਝ ਨਹੀਂ ਆ ਰਹੀ ਵੀ ਅਸੀਂ ਕਰਨਾ ਕੀ ਹੈਗਾ। ਉਹ ਪਾਰਟੀ ਜਿਹਦਾ ਵਜੂਦ ਕੋਈ ਨਹੀਂ, ਉਹ ਪਾਰਟੀ ਜਿਹਦੀ ਕੋਈ ਭਰਤੀ ਨਹੀਂ ਹੋਈ ਹੈਗੀ।
ਠੀਕ ਠੀਕ ਠੀਕ। ਤਾਰਨੀ ਜੀ, ਇਹ ਉਹੀ ਲੀਡਰ ਨੇ, ਇਹ ਉਹੀ ਲੀਡਰ ਨੇ ਜੋ ਕੱਲ ਤੱਕ ਸ਼੍ਰੋਮਣੀ ਅਕਾਲੀ ਦਲ 'ਚ ਤੁਹਾਡੇ ਨਾਲ ਕੰਮ ਕਰਦੇ ਸੀਗੇ, ਤੇ ਇਹ ਕਹਿਣਾ ਤਾਂ ਗਲਤ ਹੈ ਕਿ ਉਹਨਾਂ ਨੂੰ ਇਹ ਸਮਝ ਨਹੀਂ ਆ ਰਹੀ ਕਿ ਉਹ ਕਰਨਾ ਕੀ ਹੈ, ਕਿਉਂਕਿ ਉਹ ਵੀ ਓਨੇ ਹੀ ਸੀਨੀਅਰ ਨੇ ਜਿੰਨੇ ਤੁਹਾਡੇ ਤੁਸੀਂ ਤੇ ਬਾਕੀ ਪਾਰਟੀ ਦੇ ਸੀਨੀਅਰ ਲੀਡਰ ਨੇ। ਤਾਂ ਅੱਜ ਦੀ ਡਿਸਕਸ਼ਨ ਵਾਸਤੇ ਮੇਰੇ ਕੋਲ ਸਮਾਂ ਥੋੜਾ ਜਿਹਾ ਘੱਟ ਹੈ ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਦੇਣਾ ਚਾਹੂੰਗੀ। ਅੱਜ ਡਿਸਕਸ਼ਨ ਵਾਸਤੇ ਤੁਸੀਂ ਦੋਵੇਂ ਸਾਡੇ ਨਾਲ ਮਾਨਯੋਗ ਪੈਨਲਿਸਟ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਗੱਲ ਪੰਜਾਬ ਦੀ ਅੱਜ ਫਿਲਹਾਲ ਇੰਨਾ ਹੀ, ਇਸ ਦੇ ਨਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।